ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀਆਂ ਨੇ, ਜਿੱਥੇ ਆਮ ਆਦਮੀ ਪਾਰਟੀ ਆਗੂਆਂ ਤੇ ਵਰਕਰਾਂ ਵੱਲੋਂ ਕਾਂਗਰਸ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਕਿਵੇਂ ਇਹਨਾਂ ਆਗੂਆਂ ਤੇ ਵਰਕਰਾਂ ਨੂੰ ਰੋਕਣ ਵਿੱਚ ਲੱਗੀ ਹੋਈ ਹੈ, ਪਰ ਨਾਅਰੇਬਾਜ਼ੀ ਕਰਦੇ ਹੋਏ ਆਪ ਆਗੂ ਅਤੇ ਵਰਕਰ ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡਾਂ ਨੂੰ ਤੋੜਦੇ ਹੋਏ ਅੱਗੇ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਪੁਲਿਸ ਨੇ ਬੈਰੀਕੇਡਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆਪ ਆਗੂਆਂ ਤੇ ਵਰਕਰਾਂ ਨੂੰ ਖਦੇੜਨ ਲਈ ਪਾਣੀ ਦੀਆਂ ਬੌਛਾਰਾਂ ਵੀ ਮਾਰੀਆਂ, ਪਰ ਇਸ ਦੇ ਬਾਵਜੂਦ ਵੀ ਆਪ ਵਰਕਰਾਂ ਦਾ ਜੋਸ਼ ਘੱਟ ਹੋਣ ਦਾ ਨਾਮ ਨਹੀਂ ਲੈ ਰਿਹਾ ਸੀ। ਉਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸਨ। ਦੱਸ ਦਈਏ ਕਿ ਇਹ ਪ੍ਰਦਰਸ਼ਨ ਦੌਰਾਨ ਕਾਂਗਰਸ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਤੇ ਇੱਕ ਅੰਗਹੀਨ ਦਲਿਤ ਜਗਸੀਰ ਸਿੰਘ ਝਾੜੋ ਨਾਲ ਹੋਏ ਧੱਕੇਸ਼ਾਹੀ ਸਮੇਤ ਔਰਤ ਨੂੰ ਜੀਪ ਦੀ ਛੱਤ ਤੇ ਬਿਠਾ ਕੇ ਲਿਜਾਣ ਵਾਲੇ ਮਾਮਲੇ ਵਿੱਚ ਪੀੜਤਾਂ ਲਈ ਇਨਸਾਫ ਦੀ ਮੰਗ ਕੀਤੀ ਗਈ।
ਦੇਖੋ, ਅੱਜ ਸ਼ਾਂਤਮਈ ਧਰਨਾ ਦੇਣ ਆਏ ਸੀਗੇ, ਜੋ ਬਲਾਕ ਸੰਮਤੀ, ਪੰਚਾਇਤ ਸਮਿਤੀ 'ਚ ਕਾਂਗਰਸ ਪਾਰਟੀ ਨੇ ਧੱਕੇਸ਼ਾਹੀ ਕੀਤੀ ਸੀ, ਗੁੰਡਾਗਰਦੀ ਕੀਤੀ ਸੀ, ਗੋਲੀਆਂ ਚਲਾਈਆਂ ਸੀ। ਔਰ ਇਸ ਤੋਂ ਬਿਨਾਂ ਸਾਡੀਆਂ ਦੋ ਭੈਣਾਂ ਪੰਜਾਬ ਵਿੱਚ, ਇੱਕ ਪੁਲਿਸ ਅਫਸਰ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ, ਦੂਸਰੀ ਨੂੰ ਸਾਡੀ ਭੈਣ ਨੂੰ ਗੱਡੀ ਉੱਪਰ ਬਿਠਾ ਕੇ ਘੁਮਾਇਆ ਗਿਆ ਸੀ। ਉਹ ਵਿਅਕਤੀਆਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਅੱਜ ਧਰਨਾ ਸੀਗਾ, ਪਰ ਲੇਕਿਨ ਪੁਲਿਸ ਨੇ ਅੱਜ ਆਪਣਾ ਸਾਡੇ ਤੇ ਲਾਠੀ ਚਾਰਜ ਕੀਤਾ, ਤੁਹਾਡੇ ਸਾਹਮਣੇ ਹੋਇਆ। ਧਰਨਾ ਜਾਰੀ ਹੈ ਸਾਡਾ, ਇਹ ਲਗਾਤਾਰ ਧਰਨਾ ਬਿਲਕੁਲ ਲਾ ਰਹੀ ਹੈ। ਆਹ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜੇ ਹੈਗੇ ਸਾਡੇ ਵਿਅਕਤੀ ਨੂੰ ਡੰਡਾ ਲੱਗਿਆ। ਆਹ ਦੇਖੋ, ਆਹ ਅੱਗੇ ਆਓ, ਆਓ ਇਧਰ ਦਿਖਾਵਾਂ ਤੁਹਾਨੂੰ। ਆਹ ਦੇਖੋ ਕਿੰਨੇ ਵਿਅਕਤੀਆਂ ਸੱਟਾਂ ਲੱਗੀਆਂ ਨੇਗੀਆਂ। ਆਹ ਦੇਖੋ ਸੱਟਾਂ ਕਿੰਨੇ ਵਿਅਕਤੀਆਂ ਸੱਟਾਂ ਲੱਗੀਆਂ।
ਕਾਫੀ ਦੇਰ ਤੱਕ ਚੱਲੇ ਹੰਗਾਮੇ ਤੋਂ ਬਾਅਦ ਮੁੱਖ ਮੰਤਰੀ ਦੀ ਕੋਠੀ ਤੱਕ ਪਹੁੰਚਣ ਦੀ ਜ਼ਿੱਦ ਕਰ ਰਹੇ ਹਰਪਾਲ ਸਿੰਘ ਚੀਮਾ ਸਮੇਤ ਕਈ ਵਿਧਾਇਕਾਂ ਅਤੇ ਪਾਰਟੀ ਵਰਕਰਾਂ ਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ। ਹਰਪਾਲ ਚੀਮਾ ਅਨੁਸਾਰ ਸਰਕਾਰ ਦੀਆਂ ਧੱਕੇਸ਼ਾਹੀਆਂ ਵਿਰੁੱਧ ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ, ਪਰ ਹੁਣ ਦੇਖਣਾ ਹੋਏਗਾ ਕਿ ਪੰਜਾਬ ਸਰਕਾਰ ਆਪ ਆਗੂਆਂ ਵੱਲੋਂ ਉਠਾਈਆਂ ਜਾ ਰਹੀਆਂ ਮੰਗਾਂ ਨੂੰ ਕਿਸ ਤਰ੍ਹਾਂ ਲੈਂਦੀ ਹੈ। ਬਿਊਰੋ ਰਿਪੋਰਟ, ਸਪੋਕਸਮੈਨ ਟੀਵੀ।
ਚਲੋ ਵੀ Australia, Australia, Australia.
Sydney, Melbourne, Sydney, Melbourne. ਆ ਵੀ ਕਿੱਥੇ ਜਾਣਾ?
ਜਾਣਾ ਸਿਡਨੀ, ਪਰ 5.5 ਬੈਂਡ।
5.5 ਬੈਂਡ ਥੋੜੇ ਹੁੰਦੇ। ਚੱਲ ਚੱਲ, 5.5 ਬੈਂਡ ਨਾਲ ਸਿਡਨੀ ਚੱਲ।
ਚਲੋ ਆਸਟ੍ਰੇਲੀਆ।
ਜਾਣਾ ਤਾਂ ਮੈਲਬਨ ਆ, ਪਰ 5 ਸਾਲ ਦਾ ਗੈਪ ਆ।
ਨਹੀਂ ਭਾਜੀ, 5 ਸਾਲ ਦੀ ਗੱਲ ਨਹੀਂ ਬਣਨੀ।
ਚਲੋ ਵੀ ਚਲੋ।
ਸਿਡਨੀ ਜਾਣਾ, ਪਰ ਗੈਪ 2 ਸਾਲਾਂ ਦਾ।
2 ਸਾਲ ਦਾ ਗੈਪ, ਐਲੀਜੀਬਿਲਟੀ ਹੈਗੀ, ਚੱਲ ਬੈਠ ਜਾ ਕੇ।
Australia, Australia.
Melbourne ਜਾਣਾ ਜੀ, ਪਰ 51% ਆਏ।
ਉਹ 50 ਵੀ ਚੱਲਣਗੇ। ਚਲੋ ਚਲੋ ਚਲੋ।
ਚਲੋ ਯਾਰ, ਢਿੱਲੇ ਕਿਉਂ ਬੈਠੇ ਹੋ?
ਕਾਹਲਾ ਕਿਉਂ ਪੈਣਾ?
ਉਹ ਕਾਹਲੇ ਤੇ ਪੈਣਾ, ਬਾਹਰ ਬਹੁਤ ਸਾਰੇ ਸਟੂਡੈਂਟ ਆ, ਅਗਲਾ ਫੇਰਾ ਵੀ ਲਾਣਾ।
ਚਲੋ ਵੀ Australia, Australia, Australia.
Vinay Hari education consultant, SCO 7374 ਤੇ 75, ਸੈਕਟਰ 17D, Chandigarh. Contact 0181 5044 999।